ਮਾਸੀ।
ਆਜੋ ਦੀਦੀ।
ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਆ?
ਹਾਂਜੀ ਦੀਦੀ, ਵਧੀਆ, ਤੁਸੀਂ ਦੱਸੋ?
ਬਸ ਮੈਂ ਵੀ ਠੀਕ ਆ। ਤੇ ਆ ਜਾ।
ਪਾਣੀ ਲੈ ਕੇ।
ਕਿੱਧਰ ਗਏ ਸਾਰੇ ਹੀ ਅੱਜ? ਪਤਾ ਨਹੀਂ ਸਾਰੇ ਸਾਰਾ ਟੱਬਰ ਕਿੱਧਰ ਗਿਆ ਹੋਇਆ ਹੈਗਾ।
ਘਰੇ ਨੇ ਮੰਮਾ, ਘਰੇ ਨੇ, ਭਾਬੀ ਗਏ ਹੋਏ ਨੇ ਪੇਕੇ।
ਕਿਉਂ?
ਉਹ ਕਹਿੰਦੇ ਮੇਰੇ ਮਾਮਾ ਜੀ ਨੇ ਆਣਾ ਆ, ਉਹ ਚਲੇ ਗਏ ਪੇਕੇ।
ਨਹੀਂ, ਉਦੋਂ ਦੇ ਆਈ ਨਹੀਂ ਹਲੇ?
ਨਹੀਂ ਆਏ ਨਹੀਂ।
ਕੋਈ ਗੱਲ ਗੁੱਲ ਹੋ ਗਈ?
ਪਤਾ ਨਹੀਂ।
ਮੈਨੂੰ ਫੋਨ ਨਹੀਂ ਕੀਤਾ।
ਪਤਾ ਨਹੀਂ, ਬਸ ਗੁੱਸੇ ਦੇ ਵਿੱਚ ਸੀਗੇ, ਮੈਨੂੰ ਵੀ ਬੋਲੀ ਜਾਂਦੇ ਸੀਗੇ, ਮੰਮਾ ਨੂੰ ਵੀ ਬੋਲੀ ਜਾਂਦੇ ਸੀਗੇ, ਚਲੇ ਗਏ।
ਐਵੇਂ ਕਿਵੇਂ ਚਲੀ ਗਈ ਉਹ ਦੇਖੀ?
ਪਤਾ ਨਹੀਂ ਕੀ ਉਹਨਾਂ ਦੇ ਮਾਈਂਡ 'ਚ।
ਆਹੋ, ਮੈਨੂੰ ਕਰਦੀ ਤਾਂ ਸੀਗੀ, ਕਹਿੰਦੀ ਸੁਨੈਣਾ ਕੰਮ ਨਹੀਂ ਕਰਦੀ ਹੈਗੀ, ਮੈਨੂੰ ਕਹਿੰਦੀ ਦਾਜ ਦਹੇਜ ਕਹਿੰਦੀ ਕਹਿੰਦੇ ਨੇਗੇ ਵੀ ਇਹ ਇੰਨਾ ਲੈ ਕੇ ਆਈ ਆ ਤੇ ਤੂੰ ਕੁਛ ਲੈ ਕੇ ਨਹੀਂ ਆਈ, ਕਹਿੰਦੀ ਮੈਨੂੰ ਸੁਣਾਉਂਦੇ ਰਹਿੰਦੇ ਨੇਗੇ। ਤੇ ਮੈਂ ਕਿਹਾ ਫਿਰ ਤੂੰ ਭਾਈ ਇਹ ਸੋਚ ਕੇ ਸੋਚ ਲਓ ਕੀ ਕਰਨਾ ਕੀ ਨਹੀਂ ਕਰਨਾ। ਐਕਣ ਲੱਗੀ ਸੀ।
ਨਹੀਂ ਦੀਦੀ, ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੁੰਦੀ।
ਕਹਿੰਦੀ ਉਹਨੂੰ ਕੰਮ ਤੇ ਕਹਿੰਦੀ 15 ਦਿਨ, ਮੈਨੂੰ ਤਾਂ ਜਦੀ ਮਹੀਨਾ ਹੋ ਗਿਆ ਸੀ ਕਹਿੰਦੀ ਲਾਏ ਨੂੰ, ਕਹਿੰਦੀ ਇਹਨੂੰ ਲਾਇਆ ਨਹੀਂ ਕੰਮ ਤੇ, ਤੇ ਕਹਿੰਦੀ ਇੱਕਣ ਲੱਗੀ ਹੋਈ ਸੀਗੀ। ਤੇ ਮੈਂ ਕਿਹਾ ਚੱਲ ਕਹੀਂ ਨਾ ਮੇਰੀ ਕੁੜੀ ਨੂੰ ਕੋਈ ਫੜਦਾ, ਤੇ ਕਹਿੰਦੀ ਮੈਨੂੰ ਇੱਕਣ ਹੀ ਕੰਮ ਤੇ ਲਾਈ ਰੱਖਦੇ ਨੇ, ਆਪ ਬੈਠੀਆਂ ਰਹਿੰਦੀਆਂ ਨੇ ਸੱਸ ਨੂੰ।
ਕਿਉਂ ਨਹੀਂ ਫੜਦੇ ਹੈਗੇ? ਮੰਮਾ ਫੜਦੇ ਤਾਂ ਹੈਗੇ ਆ।
ਉਹ ਤਾਂ ਕਹਿੰਦੀ ਨਾ ਕਹਿੰਦੀ ਮੇਰੀ ਕੁੜੀ ਨੂੰ ਫੜਦੇ ਨੇ, ਕਹਿੰਦੀ ਨਾ ਮੰਮੀ ਫੜਦੀ ਆ, ਨਾ ਕਹਿੰਦੀ ਸੁਨੈਣਾ ਫੜਦੀ ਆ ਸਾਰਾ ਦਿਨ ਮੈਨੂੰ, ਕਹਿੰਦੀ ਨਾਲ ਮੈਂ ਕੁੜੀ ਨੂੰ ਗੋਦੀ ਲਾ ਕੇ ਕੰਮ ਕਰਦੀ ਆ, ਕਹਿੰਦੀ ਕੋਈ ਮੇਰੇ ਨਾਲ ਕੰਮ ਨਹੀਂ ਕਰਾਉਂਦਾ ਕਹਿੰਦੀ।
ਕਿਉਂ ਨਹੀਂ ਫੜਦੇ ਦੀਦੀ? ਮੈਂ ਵੀ ਫੜਦੀ ਆ, ਮੰਮਾ ਵੀ ਫੜਦੇ ਨੇ।
ਉਹ ਤਾਂ ਕਹਿੰਦੀ
ਆਪ ਤਾਂ ਉਹ ਸਾਰਾ ਦਿਨ ਅੰਦਰ ਬੈਠੇ ਰਹਿੰਦੇ ਨੇ, ਉਦੋਂ ਤੁਸੀਂ ਦੇਖਿਆ ਹੀ ਆ।
ਦੇਖਿਆ ਤਾਂ ਹੈਗਾ, ਪਰ ਬੋਲਦੀ ਤਾਂ ਬਹੁਤ ਸੀਗੀ। ਕਹਿੰਦੀ ਐਂ ਕਰਕੇ ਕਹਿੰਦੀ ਇਹਨੂੰ ਕਹਿੰਦੀ ਬੜਾ ਜਿੱਥੇ ਜਾਣਾ ਕਹਿੰਦੀ ਸੁਨੈਣਾ ਸੁਨੈਣਾ ਹੀ ਹੁੰਦੀ ਆ, ਕਹਿੰਦੀ ਮੈਨੂੰ ਤਾਂ ਕਹਿੰਦੀ ਕੋਈ ਪੁੱਛਦਾ ਹੀ ਨਹੀਂ ਹੈਗਾ।
ਹੁਣ ਕੰਮ ਦੀ ਗੱਲ ਆ, ਉਹਨਾਂ ਦੀ ਕੁੜੀ ਛੋਟੀ ਆ, ਚੱਲ ਅਸੀਂ ਵੀ ਨਹੀਂ ਕਹਿੰਦੇ ਹੈਗੇ ਵੀ ਉਹਨਾਂ ਵੀ ਬੱਚਾ ਤੰਗ ਕਰਦਾ ਆ ਵੀ ਚੱਲ ਕੋਈ ਗੱਲ ਨਹੀਂ ਕਰ ਲੈਂਦੇ ਆ।
ਹਾਂ, ਨਹੀਂ ਉਹ ਤਾਂ ਮੈਨੂੰ ਮੁੱਕਰੇਗੀ ਸਾਰੀ ਗੱਲ ਦੀ ਸਾਫ਼ ਹੀ ਮੁੱਕਰ ਗਈ। ਕਹਿੰਦੀ ਨਹੀਂ, ਕਹਿੰਦੀ ਤੇ ਅਸੀਂ ਦਾਜ ਪਿੱਛੇ ਇੰਨਾ ਤੰਗ ਕੀਤਾ ਕਹਿੰਦੀ ਮੈਨੂੰ ਇਹਨਾਂ ਨੇ।
ਨਾ, ਏਦਾਂ ਦੀ ਤਾਂ ਕੋਈ ਗੱਲ ਹੀ ਨਹੀਂ।
ਕਹਿੰਦੀ ਜਦ ਇਹਦੇ ਭਾਈ ਭਰਾ ਕਹਿੰਦੀ ਭਰਾ ਭਰਜਾਈਆਂ ਆਉਂਦੇ ਨੇਗੇ ਜਾਂ ਇਹਦੇ ਮੰਮੀ ਡੈਡੀ ਆਉਂਦੇ ਨੇ ਤਾਂ ਕਹਿੰਦੀ ਇਹਨਾਂ ਦੀ ਫੁੱਲ ਸੇਵਾ ਹੁੰਦੀ ਆ, ਕਹਿੰਦੀ ਮੇਰੇ ਵਾਲਿਆਂ ਨੂੰ ਸਿਆਣਦੇ ਤੱਕ ਨਹੀਂ ਇਹ ਹੈਗੀ।
ਨਹੀਂ ਦੀਦੀ, ਏਦਾਂ ਦੀ ਤਾਂ
ਕਹਿੰਦੀ ਮੇਰੇ ਵਾਲਿਆਂ ਨੂੰ ਕਹਿੰਦੀ ਆ ਕੇ ਪਾਣੀ ਵੀ ਨਹੀਂ ਪੁੱਛਦੇ।
ਕਿਉਂ ਨਹੀਂ ਪੁੱਛਦੇ ਦੀਦੀ?
ਇੱਕਣ ਲੱਗੀ ਹੋਈ ਸੀਗੀ ਹੁਣ। ਨਹੀਂ, ਉਹ ਕਹਿੰਦੀ ਮੇਰੀ ਕੁੜੀ ਨੂੰ ਨਹੀਂ ਚੱਕਦੇ ਹੈਗੇ, ਕਹਿੰਦੀ ਮੈਂ ਕੀ ਕੰਮ ਕਿਵੇਂ ਉਵੇਂ ਕਰਦੀ ਫਿਰਦੀ ਆ, ਕਹਿੰਦੀ ਮੈਂ ਸਾਰਾ ਦਿਨ ਸਾਰਾ ਦਿਨ ਕਹਿੰਦੀ ਕਦੇ ਰਸੋਈ 'ਚ ਕਦੇ ਕੁਛ ਕਦੇ ਕੁਛ।
ਦੀਦੀ ਚੱਕਦੇ ਨਹੀਂ ਤਾਂ ਇਹ ਤਾਂ ਕੋਈ ਗੱਲ ਹੈ ਨਹੀਂ ਗੀ ਵੀ ਚੱਕਦੇ ਨਹੀਂ ਹੈਗੇ, ਚੱਕਦੇ ਹੈਗੇ ਆ। ਗੱਲ ਇਹ ਆ ਅਸੀਂ ਉਹਨਾਂ ਨੂੰ ਕੰਮ ਵੀ ਨਹੀਂ ਕਹਿੰਦੇ ਹੈਗੇ। ਹੁਣ ਸਾਰਾ ਦਿਨ ਮਤਲਬ ਮੈਂ ਲੱਗੀ ਰਹਿੰਦੀ ਹਾਂ।
ਤੁਸੀਂ ਕੰਮ ਕਿਉਂ ਨਹੀਂ ਕਹਿੰਦੇ ਉਹਨੂੰ?
ਵੀ ਬੱਚੇ ਕਰਕੇ ਵੀ ਚੱਲ ਬੱਚਾ ਤੰਗ ਕਰਦਾ ਆ ਤਾਂ ਨਹੀਂ ਕਹਿੰਦੇ ਹੈਗੇ।
ਆਹੋ, ਮੈਨੂੰ ਤਾਂ ਇੱਕਣੀ ਕਰਦੀ ਸੀ, ਕਹਿੰਦੀ ਜਮਾਂ ਹੀ ਕਹਿੰਦੀ ਡੱਕਾ ਨਹੀਂ ਤੋੜਦੀ ਹੈਗੀ, ਕਹਿੰਦੀ ਵੀ ਆਰਾਮ ਨਾਲ, ਕਹਿੰਦੀ ਸੱਸ ਕਹਿੰਦੀ ਮੇਰੀ ਕਦੇ ਕਿਧਰੇ ਨੂੰ ਚਲੀ ਜਾਂਦੀ ਆ। ਇਹ ਕਹਿੰਦੀ ਸੀ, ਕਹਿੰਦੀ ਇਹ ਆਰਾਮ ਨਾਲ ਕਹਿੰਦੀ ਬੈਠੀ ਰਹਿੰਦੀ ਆ, ਇਹ ਕੰਮ ਨਹੀਂ ਕਰਦੀ, ਤੇ ਮੰਮੀ ਕਹਿੰਦੀ ਰੋਜ਼ ਪਤਾ ਨਹੀਂ ਕਿੱਥੇ ਕਹਿੰਦੀ ਚੱਕਦੀ ਆ ਸਕੂਟਰੀ ਤੁਰ ਪੈਂਦੀ ਆ, ਤੇ ਮੰਮੀ ਤਾਂ ਘਰੇ ਹੀ ਨਹੀਂ ਰਹਿੰਦੀ ਹੈਗੀ।
ਦੀਦੀ, ਹੁਣ ਜਿਹੜਾ ਕੰਮ ਮੰਮਾ ਨੇ ਕਰਨਾ ਉਹ ਤਾਂ ਮੰਮਾ ਨੇ ਹੀ ਕਰਨਾ ਹੈ, ਜਿੱਥੇ ਜਾਣਾ ਫਿਰ ਉਹ ਤਾਂ ਜਾਣਾ ਹੀ ਹੈ।
ਨਹੀਂ
ਹੁਣ ਸਬਜ਼ੀ ਲੈ ਕੇ ਆਣੀ ਹੁੰਦੀ, ਅਸੀਂ ਤਾਂ ਜਾਂਦੇ ਨਹੀਂ ਹੈਗੇ, ਮੰਮਾ ਹੀ ਲੈ ਕੇ ਆਉਂਦੇ ਨੇ।
ਹਾਂ।
ਹੁਣ ਕੱਪੜੇ ਪ੍ਰੈਸ ਨੂੰ ਵੀ ਮੰਮਾ ਹੀ ਮਤਲਬ ਕਿ ਦੇ ਕੇ ਆਉਂਦੇ ਆ।
ਨਹੀਂ, ਇੱਕਣ ਕਰਦੀ ਸੀ ਮੈਨੂੰ ਤਾਂ ਉਦੋਂ, ਕਹਿੰਦੀ ਨਾ ਮੰਮੀ ਕੁਛ ਕਹਿੰਦੀ ਆ, ਕਹਿੰਦੀ ਮੰਮੀ ਚੁੱਪ ਕਰਕੇ ਤੁਰ ਪੈਂਦੀ ਆ, ਸੁਨੈਨਾ ਕਹਿੰਦਾ ਅਲੱਗ। ਕਹਿੰਦੀ ਸੁਨੈਨਾ ਤਾਂ ਕਹਿੰਦੀ ਇੰਨਾ ਕੁਛ ਲੈ ਕੇ ਆਈ ਆ, ਮੰਮੀ ਤਾਂ ਮੇਰੇ ਨਾਲ ਫਰਕ ਰੱਖਦੀ ਆ, ਕਹਿੰਦੀ ਉਹਨੂੰ ਲਾਡਲੀ ਰੱਖਿਆ ਹੋਇਆ, ਕਹਿੰਦੀ ਉਹਨੂੰ ਉਹਦੇ ਪੇਕਿਆਂ ਨੇ ਦਿੱਤਾ ਬਥੇਰਾ ਕੁਛ ਆ ਨਾ, ਮੰਮੀ ਨੂੰ ਕੱਪੜਾ ਲੀੜਾ ਬਥੇਰਾ ਦਿੱਤਾ, ਕਹਿੰਦੀ ਟੂਮਾਂ ਵੀ ਪਾਈਆਂ ਮੰਮੀ ਨੂੰ ਦੋ, ਤੇ ਵੀ ਤਾਂ ਮੇਰੇ ਵੱਲੋਂ ਤਾਂ ਕੁਛ ਮਿਲਿਆ ਨਹੀਂ ਹੈਗਾ, ਤਾਂ ਮੇਰੇ ਨਾਲ ਫਰਕ ਰੱਖਦੀਆਂ ਨੇ, ਮੈਂ ਇੱਕਣ ਲੱਗੀ ਹੋਈ ਸੀ ਕਰਨ ਮੇਰੇ ਨਾਲ।
ਨਹੀਂ ਦੀਦੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਨਾ ਕਿਸੇ ਨੇ ਕਦੇ ਕੋਈ ਸੁਨਾਬਾਜੀ ਕੀਤੀ ਹੈ।
ਕਹਿੰਦੀ ਸੀਗੀ ਵੀ ਸਤਵੀਰ ਵੀ ਰੋਜ਼ ਆਈ ਰਹਿੰਦੀ ਆ, ਵੀ ਆ ਕੇ ਬੋਲਦੀ ਆ ਮੈਨੂੰ, ਕਹਿੰਦੀ ਇਕੱਠੀਆਂ ਹੋ ਹੋ ਕੇ ਬੋਲਦੀਆਂ ਨੇਗੀਆਂ, ਇੱਕਣ ਲੱਗੀ ਹੋਈ ਸੀ ਕਰਨ।
ਨਹੀਂ ਦੀਦੀ, ਦੀਦੀ ਨੇ ਤਾਂ ਕਦੇ ਕੁਛ ਕਿਹਾ ਹੀ ਨਹੀਂ ਹੈਗਾ ਕਿਸੇ ਨੂੰ ਵੀ।
ਕਹਿੰਦੀ ਜਦ ਦੇਖਦੀ ਆ ਜਦੀ ਮੂੰਹ ਚੱਕ ਕੇ
ਜਿੱਦਾਂ ਦੀ ਮੈਂ ਆ ਦੀਦੀ ਲਈ, ਉੱਦਾਂ ਦੇ ਦੀਦੀ ਨੇ।
ਕਹਿੰਦੀ ਫਿਰ ਸ਼ਾਮ ਨੂੰ ਜਾਂਦੀ ਆ ਤੇ ਕਹਿੰਦੀ ਨਾਲ ਲੰਗਰ ਪਕਾ ਕੇ ਕਹਿੰਦੀ ਇਹਨੂੰ ਕਹਿੰਦੀ ਦਿੰਨੀ ਆ, ਕਹਿੰਦੀ ਮੈਂ ਸਾਰਾ ਕਰਕੇ ਕਹਿੰਦੀ ਟਿਫਨ 'ਚ ਪੈਕ ਕਰਕੇ ਲੈ ਜਾਂਦੀ ਆ। ਐਂ ਲੱਗੀ ਹੋਈ ਸੀ ਕਰਨ।
ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਦੀਦੀ।
ਤੇ
ਇਹ ਤਾਂ ਆਪਣੇ ਵੱਲੋਂ ਲਾ ਰਹੇ ਨੇ।
ਨਹੀਂ, ਮੈਂ ਤਾਂ ਇੰਨੀਆਂ ਸਾਰੀਆਂ ਗੱਲਾਂ ਕਰਦੀ ਸੀਗੀ, ਮੈਂ ਤਾਂ ਫਿਰ ਹੈਰਾਨ ਜਿਹੀ ਰਹਿ ਗਈ।
ਦੀਦੀ, ਉਹਨਾਂ ਦਾ ਘਰ ਆ, ਉਹ ਆ ਨਹੀਂ ਸਕਦੇ ਹੈਗੇ?
ਨਹੀਂ, ਮੈਨੂੰ ਤਾਂ ਇੱਕਣ ਕਹਿੰਦੀ ਸੀ ਹੁਣ ਭਾਬੀ, ਮੈਨੂੰ ਤਾਂ ਪਤਾ ਨਹੀਂ ਗਾ ਵੀ ਹਾਂ ਕੀ ਆ ਕੀ ਨਹੀਂ। ਇੱਕਣ ਲੱਗੀ ਹੋਈ ਸੀ ਕਰਨ, ਕਹਿੰਦੀ ਜਾਂਦੀਆਂ ਨੇ, ਕਹਿੰਦੀ
ਨਾ ਕਿਆ ਚੁਗਲੀਆਂ ਕਰਦੀਆਂ ਤੁਸੀਂ? ਏਦਾਂ ਏਦਾਂ ਵੀ ਕਰਦਾ ਹੁੰਦਾ ਕਿਸੇ ਦਾ ਘਰ ਪੱਟਣਾ ਚਾਹੀਦਾ ਕਦੇ? ਤੂੰ ਪਹਿਲਾਂ ਦੂਜੀ ਭਜਾਤੀ, ਹੁਣ ਤੂੰ ਦੂਜੀ ਨਾਲ ਲੱਗੀ ਹੋਈ ਆ ਚੁਗਲੀਆਂ ਕਰਨ।
ਮਾਸੀ, ਮੈਂ ਮੇਰੀ ਗੱਲ ਸੁਣ ਮਾਸੀ, ਮੈਂ ਕੁਛ ਗੱਲ ਕਹੀ ਆ?
ਏਦਾਂ ਥੋੜੀ ਚਾਹੀਦਾ ਬੰਦੇ ਨੂੰ। ਉਹ ਪਰਸੋਂ ਦੀ ਬੈਠੀ
ਮੈਂ ਤਾਂ ਮਾਸੀ ਕੋਈ ਗੱਲ ਨਹੀਂ ਕੀਤੀ, ਕੋਈ ਗੱਲ ਕੀਤੀ ਆ? ਕੋਈ ਮਾੜਾ ਚੰਗਾ ਮੈਂ ਬੋਲੀ ਆ ਕੁਛ?
ਮਾੜਾ ਚੰਗਾ ਨੀ, ਹੁਣ ਇਹ ਵੀ ਪਹਿਲਾਂ ਉਹ ਦੂਜੀ ਨੂੰ ਚੁਗਲੀਆਂ ਕਰ ਲਈਆਂ, ਉਹ ਭਜਾਤੀ, ਹੁਣ ਤੂੰ ਇਹਨੂੰ ਚੁਗਲੀਆਂ ਕਰ ਲਈਆਂ, ਹੁਣ ਇਹਨੂੰ ਭਜਾਤਾ, ਭਜਾ ਦੇਣਾ ਏ ਤੇ ਹੁਣ ਫਿਰ ਏਦਾਂ ਥੋੜੀ ਘਰ ਵੱਸਦੇ ਹੁੰਦੇ।
ਨਹੀਂ ਮਾਸੀ, ਇਹ ਤੂੰ ਫਿਰ ਮੈਨੂੰ ਇਹ ਕਹਿੰਦੀ ਆ ਵੀ ਹਾਂ ਮੈਂ ਚੁਗਲੀਆਂ ਕਰਨ
ਸਾਡੀ ਘਰ ਸਾਡੀ ਘਰ ਦੀ ਕੁੜੀ ਹੋ ਕੇ ਤੂੰ ਏਦਾਂ ਲੱਗੀ ਹੋਈ ਆ ਕਰਨ, ਫਿਰ ਐ ਥੋੜੀ ਬੰਦੇ ਨੂੰ ਚਾਹੀਦਾ।
ਤੇਰੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਨਾਲੇ ਨਾ ਕੋਈ ਮੈਨੂੰ ਲੱਗਦਾ ਗੱਲ ਬੈਠ ਗਈ ਆ, ਤਾਂ ਮੈਂ ਇਹੋ ਜਿਹੀ ਤਾਂ ਕੋਈ ਗੱਲ
ਦਿਮਾਗ 'ਚ ਨਹੀਂ ਹੈਗਾ ਫਿਰ ਮੈਨੂੰ ਵੀ ਗੁੱਸਾ ਚੜਦਾ ਫਿਰ ਜਦ ਹੁਣ ਘਰੇ ਮੈਂ ਤਾਂ ਬਿਮਾਰ ਪਈ ਆ ਪਰਸੋਂ ਦੀ।
ਤੇ ਮੈਂ ਕਿਹੜਾ ਕੋਈ ਗੱਲ ਇਹੋ ਜਿਹੀ ਕੀਤੀ ਆ ਮਾਸੀ?
ਜਦ ਦੀ ਉਹ ਪਰਸੋਂ ਦੀ ਗਈ ਵੀ ਆ, ਪਰਸੋਂ ਦਾ ਮੇਰਾ ਘਰ ਖਰਾਬ ਹੋਇਆ ਪਿਆ। ਹੁਣ ਉਹ ਆਉਣ ਦਾ ਨਾਂ ਨਹੀਂ ਲੈਂਦੀ, ਕਹਿੰਦੀ ਮੈਂ ਜਾਣਾ ਨਹੀਂਗਾ।
ਫਿਰ ਮਾਸੀ ਮੈਂ
ਕਹਿੰਦੀ ਤੂੰ ਤਾਂ ਕਰਦੀ ਹੈ, ਮੇਰਾ ਨਹੀਂ ਕਰਦੀ ਹੈ। ਕਹਿੰਦੀ ਤੂੰ ਦੱਸ ਕੀ ਕਰੀਏ ਹੁਣ?
ਮਾਸੀ
ਹੁਣ ਉਹ ਤਾਂ ਪੇਕੇ ਬੈਠੀ ਹੈ ਜਾ ਕੇ, ਉਹ ਤਾਂ ਕਹਿੰਦੀ ਮੈਂ ਆਣਾ ਨਹੀਂਗਾ।
ਮਾਸੀ
ਮੁੜ ਕੇ ਇਹ ਚਲੇਗੀ, ਮੁੜ ਕੇ ਫਿਰ ਘਰ ਖਰਾਬ ਹੋ ਗਿਆ। ਮੈਂ ਤਾਂ ਰਹਿ ਗਈ ਇਕੱਲੀ, ਮੈਂ ਤੈਨੂੰ ਪਤਾ ਮੈਂ ਤਾਂ ਪਰਸੋਂ ਦੀ ਪਈ ਆ ਬਿਮਾਰ।
ਮਾਸੀ, ਮੇਰੀ ਗੱਲ ਵੀ ਸੁਣੇਗੀ? ਜੇ ਮੈਂ ਘਰ ਦੀ ਕੁੜੀ ਆ ਤਾਂ ਮੈਂ ਆ ਕੇ ਇਹ ਥੋੜ੍ਹਾ ਕਹੂੰਗੀ ਵੀ ਮੈਂ ਘਰ ਪੱਟੂੰਗੀ। ਮੈਂ ਘਰ ਪੱਟਣ ਤਾਂ ਨਹੀਂ ਆਈ ਹੈਗੀ। ਉਹ ਤਾਂ ਮੇਰੇ ਕੋਲ ਲੱਗੀ ਹੋਈ ਸੀ ਕਰਨ, ਕਹਿੰਦੀ ਨਾ ਕਹਿੰਦੀ ਮੰਮੀ ਕਹਿੰਦੀ ਕੁੜੀ ਫੜਦੀ ਆ, ਕਹਿੰਦੀ ਨਾ ਕਹਿੰਦੀ ਮਤਲਬ ਕੋਈ ਕੰਮ ਕਰਦੀ ਆ, ਨਾ ਸੁਨੈਨਾ ਨੂੰ ਕਰ ਦਿੰਦੀ ਆ।
ਤਿੰਨ ਜਣੀਆਂ ਅਸੀਂ, ਘਰ ਦਾ ਕੰਮ ਤਾਂ ਕਰਨਾ ਹੀ ਪੈਂਦਾ। ਹੁਣ ਕੋਈ ਕਿਸੇ ਨੇ ਰੋਟੀ ਬਣਾ ਲਈ, ਕਿਸੇ ਨੇ ਝਾੜੂ ਮਾਰ ਲਿਆ, ਕਿਸੇ ਨੇ ਪੋਚਾ ਲਾ ਲਿਆ।
ਉਹ ਤਾਂ ਕਹਿੰਦਾ।
ਕੀ ਕਰੀਏ ਉਹਦਾ?
ਮਾਸੀ, ਮੈਂ ਤਾਂ ਕੁਛ ਨਹੀਂ ਕੀਤਾ। ਉਦੋਂ ਵੀ ਮੈਨੂੰ ਤਾਂ ਉਹੀ ਕਹਿੰਦੀ ਸੀਗੀ ਆਪ ਵੀ ਹਾਂ ਮੰਮੀ ਸਕੂਟਰੀ ਲੈ ਕੇ ਤੁਰ ਜਾਂਦੀ ਆ, ਸੁਨੈਣਾ ਨੂੰ ਕਹਿ ਦਿੰਦੀ ਆ ਤੂੰ ਕੋਈ ਕੰਮ ਨਾ ਕਰੀ ਤੇ ਆਪਦੇ ਆਪ ਕੰਮ ਕਰੂਗੀ।
ਹੁਣ ਕੱਪੜੇ ਪ੍ਰੈਸ ਕਰਨੇ ਨੂੰ ਇਹਨਾਂ ਦੇ ਹੀ ਹੁੰਦੇ ਆ, ਉਹ ਤਾਂ ਆਪਣੇ ਅੰਦਰ ਵੜ ਕੇ ਆਪਣੇ ਕਰ ਲੈਂਦੀ ਆ। ਤੇ ਹੁਣ ਅਸੀਂ ਕਿੱਥੇ ਤੇ ਅਸੀਂ ਤਾਂ ਭਾਈ ਤੋਂ ਕਰਵਾਉਂਦੇ ਆ, ਅਸੀਂ ਤਾਂ ਕਰਦੇ ਨਹੀਂ ਹੈਗੇ।
ਉਹ ਤਾਂ ਮੈਨੂੰ ਕਹੀ ਸੀ, ਕਹਿੰਦੀ ਸਾਰਿਆਂ ਦਾ, ਕਹਿੰਦੀ ਆ ਢੇਰ ਲੱਗਿਆ ਹੋਇਆ, ਕਹਿੰਦੀ ਕੱਪੜਿਆਂ ਦਾ।
ਆਪਣੇ ਕਰਦੀ ਆ ਉਹ, ਸਾਡੇ ਨਹੀਂ ਕਰਦੀ ਹੈਗੀ। ਸਾਡੇ ਉਹਦੇ ਤੇਰੇ ਸਾਹਮਣੇ ਕੱਪੜੇ ਪਏ ਆ, ਅਸੀਂ ਤਾਂ ਆਪ ਕਰੀਦੇ ਕੱਪੜੇ।
ਉਹ ਤਾਂ ਮੈਨੂੰ ਤਾਂ ਇੱਕਣ ਕਹੀ ਸੀ, ਮੈਨੂੰ ਕੀ ਪਤਾ ਹੁਣ ਤੁਸੀਂ ਮੈਨੂੰ ਟੁੱਟ ਟੁੱਟ ਕੇ ਪਈ ਜਾਂਦੇ ਹੋ।
ਲਿਆਈ ਦੇ ਉੱਤੇ ਪ੍ਰੈਸ ਵਾਲੇ ਤੋਂ ਕਰਵਾ ਕੇ।
ਜਿਹੜੀ ਗੱਲ ਹੋਈ ਆ ਉਹ ਕਮਰੇ ਵਿੱਚ ਹੋਈ ਆ, ਉਹ ਤਾਂ ਤੁਹਾਡੇ ਸਾਹਮਣੇ ਹੋਈ ਆ।
ਹੁਣ ਮੈਂ ਭਾਈ ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ, ਮੇਰਾ ਤਾਂ ਨਾ ਸਿਰ ਬੀਪੀ ਵੱਧ ਜਾਂਦਾ ਇੱਕੋ ਦਮ।
ਮਾਸੀ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੈਗੀ ਉਹਦੇ ਕੋਲ, ਸਮਾਂ ਉਹ ਤੁਹਾਡੀਆਂ ਵੜਦੀ ਸੀਗੀ। ਮੈਨੂੰ ਨਹੀਂ ਪਤਾ ਵੀ ਹੁਣ ਸੁਨੈਣਾ ਕੀ ਕਰਦੀ ਆ ਜਾਂ ਤੁਸੀਂ ਕਰਦੇ ਹੋ। ਨਹੀਂ ਤੁਹਾਨੂੰ ਲੱਗਦਾ ਹੈਗਾ ਵੀ ਹਾਂ ਮੈਂ ਚੁਗਲੀਆਂ ਕਰਦੀ ਆ, ਮੈਂ ਨਹੀਂ ਆਇਆ ਕਰੂੰ, ਬਸ ਇਹੀ ਕਰ ਲੂੰਗੀ ਨਾ।
ਆਉਣ ਦੀ ਆਉਣ ਨੂੰ ਤਾਂ ਤੈਨੂੰ ਕਿਹਾ ਹੀ ਨਹੀਂ ਹੈਗਾ, ਆਉਣਾ ਤਾਂ ਹੈਗਾ ਹੀ ਆ ਵੀ ਹੁਣ ਜਦ ਇਹ ਨਾ ਨਾ ਕਰੋ ਵੀ ਲੜਾਈ ਪਾਓ ਘਰ ਦੇ ਵਿੱਚ, ਫਿਰ ਰਲ ਮਿਲ ਕੇ ਰਹੋ।
ਨਹੀਂ, ਤੁਸੀਂ ਦੇਖ ਕੇ ਤੁਸੀਂ ਹੁਣ ਵੀ ਤਾਂ ਤੁਸੀਂ ਸੁਣਿਆ ਹੀ ਹੋਊਗਾ ਮੈਂ ਕੀ ਮਾੜਾ ਚੰਗਾ ਬੋਲਤਾ। ਸੁਨੈਣਾ ਭਾਬੀ ਕੋਲ ਬੈਠੀ ਆ।
ਮੰਮਾ, ਮੈਂ ਦਵਾਈ ਲੈ ਕੇ।
ਭਾਬੀ ਨੂੰ ਪੁੱਛ ਲਿਓ ਵੀ ਮੈਂ ਕੀ ਕਿਹਾਗਾ, ਉਹਨੂੰ ਪੁੱਛ ਲਿਓ ਜਾਂ
ਉਹ ਤਾਂ ਮੈਂ ਸੁਣੇ ਲਿਆ, ਉਹ ਤਾਂ ਦੱਸਣਾ ਕੀ, ਉਹ ਤਾਂ ਮੈਂ ਜਿਹੜੀਆਂ ਗੱਲਾਂ ਹੋਈਆਂ ਉਹ ਤਾਂ ਮੈਂ ਸਾਹਮਣੇ ਸੁਣ ਲਈਆਂ, ਤਾਂ ਹੀ ਤਾਂ ਮੈਂ ਆਈ ਆ।
ਫਿਰ ਫਿਰ ਮੈਂ ਕਿੰਨਾ ਕੁ ਮਾੜਾ, ਨਹੀਂ ਚੰਗੀ ਲੱਗਦੀ ਮੈਂ ਚਲੀ ਜਾਊਂਗੀ, ਨਹੀਂ ਮੁੜ ਕੇ ਆਇਆ ਕਰੂੰਗੀ।
ਮੈਂ ਤਾਂ ਪਈ ਸੀਗੀ ਅੰਦਰ। ਜਾਣ ਦੀ ਤਾਂ ਤੈਨੂੰ ਗੱਲ ਨਹੀਂ ਕੀਤੀ, ਮੈਂ ਇਹ ਕਹਿੰਨੀ ਆ ਵੀ ਤੁਸੀਂ ਹਿਸਾਬ ਨਾਲ ਰਹੋ, ਜਿੱਦਾਂ ਰਿਸ਼ਤੇਦਾਰ ਆਉਂਦੇ ਆ, ਭੈਣ ਭਾਈ ਆਉਂਦੇ ਆ, ਉੱਦਾਂ ਆਓ।
ਮਾਸੀ, ਜਦ ਗੱਲਾਂ ਤਾਂ ਉਹਨੇ ਕੀਤੀਆਂ ਨੇ, ਤੁਹਾਡੇ ਖਿਲਾਫ ਕੀਤੀਆਂ ਨੇ, ਮੈਂ ਤਾਂ ਕੋਈ ਗੱਲੇ ਨਹੀਂ ਕੀਤੀ, ਉਹੀ ਗੱਲਾਂ।
ਚੱਲ ਹੁਣ ਘਰ ਥੋੜੀ ਵਿਗਾੜਨਾ ਘਰ ਤੇ।
ਨਹੀਂ, ਮੇਰੀ ਗੱਲ ਸੁਣੋ, ਹੁਣ ਭਾਬੀ ਬੈਠੀ ਆ, ਭਾਬੀ ਬੈਠੀ ਆ।
ਖਾਣ ਲੱਗੀਆਂ ਜਿਹੜੀਆਂ ਲੈ ਆਣੀਆਂ ਜਾ ਕੇ।
ਨਹੀਂ, ਭਾਬੀ ਬੈਠੀ, ਭਾਬੀ ਮੈਂ ਤੁਹਾਨੂੰ ਕੋਈ ਮਾੜਾ ਚੰਗਾ ਕਿਹਾ? ਕਿਹਾ ਮੈਂ ਤੁਹਾਨੂੰ ਕੋਈ ਚੰਗੀ ਮਾੜੀ ਗੱਲ?
ਨਹੀਂ।
ਜਾਂ ਤੁਹਾਨੂੰ ਮੈਂ ਪੁੱਠੀ ਮੱਤ ਦਿੱਤੀ ਹੋਵੇ ਕੋਈ?
ਨਹੀਂ।
ਮੈਂ ਤਾਂ ਉਹੀ ਗੱਲਾਂ ਕਹਿੰਦੀ ਸੀ ਵੀ ਜਿਹੜੀਆਂ ਉਹ ਕਹਿੰਦੀ ਆ।
ਸਾਰੀਆਂ ਗੱਲਾਂ ਮੈਂ ਆਪ ਸੁਣੀਆਂ।
ਫਿਰ
ਮੈਂ ਅੰਦਰ ਸੁਣ ਕੇ ਹੀ ਆਈ ਆ ਤੁਹਾਡੀਆਂ ਗੱਲਾਂ ਜਿਹੜੀਆਂ ਤੁਸੀਂ ਕਰਦੀਆਂ ਸੀ, ਮੈਂ ਸੁਣ ਕੇ ਹੀ ਆਈ ਆ।
ਮਾਸੀ, ਮੈਂ ਕੁਛ ਨਹੀਂ ਇਹੋ ਜਿਹਾ ਕਿਹਾ ਹੈਗਾ, ਤੇਰੇ ਮਨ ਦੇ ਵਿੱਚ ਵੀ ਗਲਤ ਫਹਿਮੀ ਬੈਠ ਗਈ ਆ, ਇਹੋ ਜਿਹਾ ਕੁਛ ਵੀ ਨਹੀਂ ਮੈਂ ਕਿਹਾ।
ਚਲੋ ਭਾਈ, ਮੈਨੂੰ ਗਲਤੀ ਲੱਗੀ ਹੋਊਗੀ, ਫਿਰ ਮੈਂ ਇਦਾਂ ਉਹ ਕਿਆ ਕਰਨਾ।
ਜੇ ਮੈਂ ਸਿਖਾਉਣ ਤੇ ਹੀ ਆ ਗਈ ਤਾਂ ਮੈਂ ਤਾਂ ਉਹ ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ ਵੱਡੀ ਦੇ ਵਿਆਹ ਨੂੰ। ਜੇ ਸਿਖਾਉਣਾ ਹੁੰਦਾ ਤਾਂ ਮੈਂ ਜੱਦੀ ਸਿਖਾ ਕੇ ਭੇਜ ਦਿੰਦੀ, ਅੱਗੇ ਕਿਹੜਾ ਮੈਂ ਆਉਂਦੀ ਨਹੀਂ ਘਰੇ।
ਹੁਣ ਉਹ ਰੁੱਸ ਕੇ ਕਾਹਦੇ ਬੈਠੀ ਫਿਰ?
ਉਹਨੂੰ ਪਤਾ ਹੋਊਗਾ, ਉਹ ਕਹਿੰਦੀ ਮੈਨੂੰ ਤੰਗ ਕਰਦੀ ਉਹ ਮੈਨੂੰ ਇਹ ਕਹਿੰਦੀ ਸੀ, ਕਹਿੰਦੀ ਮੈਨੂੰ ਦੋਨੋਂ ਜਣੀਆਂ ਤੰਗ ਕਰਦੀਆਂ ਨੇ, ਨਾ ਬੱਚੇ ਨੂੰ ਫੜਦੀਆਂ ਨੇ ਨਾ ਕੰਮ ਕਰਦੀਆਂ ਨੇਗੀਆਂ।
ਉਹ ਕਹਿੰਦੀ ਮੈਂ ਆਉਣਾ ਨਹੀਂ ਹੈ।
ਕਹਿੰਦੀ ਮੰਮੀ ਚਲੀ ਜਾਂਦੀ ਆ, ਸੁਨੈਨਾ ਨੂੰ ਕਹਿੰਦੀ ਸਿਖਾ ਕੇ ਰੱਖਿਆ, ਸੁਨੈਨਾ ਦਾ ਭਾਈ ਦਾਜ ਦਹੇਜ ਕਹਿੰਦੀ ਜ਼ਿਆਦਾ ਆਇਆਗਾ ਤਾਂ ਕਹਿੰਦੀ ਮੇਰੇ ਨਾਲ ਫਰਕ ਰੱਖਦੇ ਨੇ।
ਇਦਾਂ ਦਾ ਤਾਂ ਕੋਈ ਫਰਕ ਅਸੀਂ ਕੀਤਾ ਹੀ ਨਹੀਂ ਹੈਗਾ।
ਤੇ ਉਹ ਤਾਂ ਆਪਣੇ ਆਪ ਹੀ ਕਹਿੰਦੀ ਸੀ, ਮੈਂ ਤਾਂ ਕੁਝ ਕਿਹਾ ਹੀ ਨਹੀਂ, ਜੇ ਮੈਂ ਕਿਹਾ ਹੁੰਦਾ ਤਾਂ ਗੱਲਾਂ ਹੀ ਕਾਹਦੀਆਂ ਨੇ। ਪੁੱਛ ਲਿਓ ਜਾ ਕੇ, ਤੇ ਜਿੱਦਣ ਬੈਠਾਂਗੇ ਨਾ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਗੱਲ ਹੋਊਗੀ ਤਾਂ ਮੈਨੂੰ ਸਾਹਮਣੇ ਲੈ ਕੇ ਜਾਇਓ ਤੇ ਮੈਂ ਪੁੱਛੂੰਗੀ ਵੀ ਮੈਂ ਉਹਨੂੰ ਕੋਈ ਮਾੜੀ ਚੰਗੀ ਕਹੀ ਹੋਵੇ। ਮੈਂ ਤਾਂ ਮਾੜੀ ਚੰਗੀ ਉਹਨੂੰ ਕਹੀ ਨਹੀਂ, ਤੁਸੀਂ ਮੈਨੂੰ ਐਵੇਂ ਵਾਧੂ ਫਾਲਤੂ ਚ ਬੋਲੀ ਜਾਂਦੀ ਆ ਮਾਸੀ।
ਤੁਹਾਨੂੰ ਫਿਰ ਬੁਲਾਵਾਂਗੇ ਸਾਹਮਣੇ।
ਹਾਂ, ਸਾਹਮਣੇ ਬੈਠ ਕੇ ਤੂੰ ਮੇਰੇ ਨਾਲ ਗੱਲ ਕਰਾ।
ਗੱਲਾਂ ਮੁੱਕਣੀਆਂ ਫਿਰ, ਐ ਥੋੜੀ ਗੱਲਾਂ ਮੁੱਕਣੀਆਂ ਫਿਰ ਬੈਠ ਕੇ
ਮੈਂ ਕਿਹਾ ਮੇਰੇ ਸਾਹਮਣੇ।
ਆ ਜਾ ਘਰੇ ਹੀ ਹੈ।
ਸਤਿ ਸ਼੍ਰੀ ਅਕਾਲ।
ਆ ਕਿੱਧਰੋਂ ਲਿਆਂਦੀ?
ਇਹ ਆਂਟੀ ਸਤਵੀਰ ਆਈ ਸੀ, ਰਸਤੇ 'ਚ ਮਿਲੀ ਮੈਨੂੰ। ਆ ਮੈਂ ਆਂਦੀ ਪਈ ਸੀ, ਮਾੜਾ ਜਿਹਾ ਗਈ ਸੀ ਮੋੜ ਤੱਕ, ਤੇ ਉਹ ਕਹਿੰਦੇ ਵੀ ਭਾਬੀ ਮੈਂ ਜਾਣਾ ਵਾ ਮਾੜਾ ਜਿਹਾ, ਤੇ ਇਹਨੂੰ ਘਰੇ ਛੱਡ ਦੇ। ਮੈਂ ਕਿਹਾ ਚੱਲ ਠੀਕ ਆ, ਮੈਂ ਛੱਡ ਆਉਂਦੀ ਆ। ਹੋਰ ਦੀਦੀ ਕਿਵੇਂ ਆਏ?
ਬਸ ਮੈਂ ਤਾਂ ਵੈਸੇ ਹੀ ਆਈ ਸੀਗੀ ਗੇੜਾ ਮਾਰਨ।
ਬੜਾ ਰੌਲਾ ਜਿਹਾ ਪਾਇਆ ਸੀ, ਮੈਂ ਬਾਹਰੋਂ ਆਂਦੀ ਨੂੰ ਸੁਣਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਲੜਾਈ ਹੁੰਦੀ ਸੀ ਕੋਈ?
ਨਹੀਂ, ਲੜਾਈ ਨਹੀਂ ਸੀ ਭਾਬੀ, ਹੁਣ ਤੈਨੂੰ ਪਤਾ ਹੀ ਹੈ ਮੈਂ ਕਿੰਨਾ ਚਿਰ ਹੋ ਤੁਸੀਂ ਇੱਥੇ ਹੀ ਰਹਿੰਦੇ ਹੋ ਨਾ, ਵੀ ਕਿੰਨਾ ਚਿਰ ਹੋ ਗਿਆ ਮੈਨੂੰ ਆਈ ਨੂੰ, ਆਉਂਦੀ ਨੂੰ। ਕਦੇ ਮੈਂ ਬੁਰਾ ਇਹਨਾਂ ਬਾਰੇ ਬੋਲੀ ਹੋਵਾਂ ਜਾਂ ਤੁਹਾਡੇ ਕੋਲ ਕਦੇ ਮੈਂ ਗੱਲ ਕੀਤੀ ਹੋਵਾਂ? ਵੀ ਕਦੇ ਮੈਂ ਇਹ ਕਹਿੰਦੇ ਬੜੀ ਭਾਬੀ ਚਲੀ ਗਈ ਆ।
ਅੱਛਾ।
ਤੇ ਉਹ ਗਈ ਤਾਂ ਕਹੀ ਸੀਗੀ ਮੈਂ ਤਾਂ ਆਪਦੇ ਮਾਮੇ ਕੋਲ, ਸਤਵੀਰ ਨੂੰ ਤਾਂ ਇਹੀ ਕਿਹਾ ਸੀਗਾ ਵੀ ਮੇਰਾ ਮਾਮੇ ਪਤਾ ਨਹੀਂ ਬਿਮਾਰ ਆ ਤੇ ਤਾਂ ਚਲੀ ਗਈ ਸੀਗੀ।
ਆਹੋ, ਪਰਸੋਂ ਦੀ ਗਈ।
ਨਹੀਂ ਸੀ, ਮਾਮਾ ਬਾਹਰੋਂ ਆਇਆ।
ਫਿਰ ਮੈਨੂੰ ਤਾਂ ਮਾਸੀ ਇਸ ਗੱਲ ਦਾ ਪਤਾ ਨਹੀਂ।
ਹੁਣ ਉਹਦੇ ਕਰਕੇ ਰੁੱਸ ਕੇ ਬਹਿ ਗਈ। ਉਹ ਕਹਿੰਦੀ ਮੈਂ ਹੁਣ ਜਾਣਾ ਨਹੀਂਗਾ ਤੁਹਾਡੇ ਘਰੇ ਤਾਂ, ਕਹਿੰਦੀ ਉਹ ਕਿਸੇ ਕੋਈ ਉਹ ਨਹੀਂ ਹੈਗਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਦੀਦੀ ਕੁਛ ਕਹਿ ਗਈ, ਭਾਬੀ ਕੁਛ ਕਹਿੰਦੀ ਹੈ ਤੇ ਮੰਮੀ ਕੁਛ ਕਹਿੰਦੀ ਹੈ, ਤੇ ਲੜਾਈਆਂ ਆਪਸ ਵਿੱਚ ਆ, ਕਹਿੰਦੀ ਤੁਸੀਂ ਪਵਾਈ ਜਾਂਦੀਆਂ, ਕਹਿੰਦੀ ਮੈਂ ਉੱਥੇ ਜਾ ਕੇ ਕੀ ਕਰਨਾ, ਨਾ ਮੇਰੀ ਕੁੜੀ ਨੂੰ ਕੋਈ ਸਾਂਭਦਾ।
ਭਾਬੀ ਫਿਰ ਮੇਰੀ ਗੱਲ ਸੁਣੋ, ਜੇ ਮੈਂ ਉਹਨੂੰ ਕੋਈ ਗੱਲ ਕਹੀ ਹੋਵੇ, ਹੁਣ ਮਾਸੀ ਤੇ ਮੈਨੂੰ ਇਹ ਕਹਿੰਦੀ ਆ ਤੇ ਕਹਿੰਦੀ ਤੂੰ ਮੇਰਾ ਘਰ ਖਰਾਬ ਕਰਦੀ ਪਈ ਆ। ਹੁਣ ਅਸੀਂ ਕਿਤੇ ਬੈਠੀਆਂ ਸੀਗੀਆਂ ਦੋਨੋਂ, ਇਹੀ ਗੱਲ ਕਰਦੀਆਂ ਪਈਆਂ ਸੀਗੀਆਂ ਵੀ
ਅੱਛਾ, ਤੁਸੀਂ ਉਹਨਾਂ ਦੇ ਹੁੰਦੇ ਵੀ ਆਏ ਸੀ?
ਉਹਨਾਂ ਦੇ ਹੁੰਦੇ ਮੈਂ ਆਈ ਸੀਗੀ, ਪਰਸੋਂ ਅਸੀਂ ਗਏ ਸੀਗੇ, ਪ੍ਰੋਗਰਾਮ ਵੀ ਸੀਗਾ ਤੇ ਅਸੀਸ ਦਾ ਪ੍ਰੋਗਰਾਮ ਸੀ, ਅਸੀਂ ਉੱਥੇ ਜਾਣਾ ਸੀਗਾ। ਤੇ ਤਾਂ ਮੈਂ ਆਈ ਸੀਗੀ।
ਤੁਸੀਂ ਪਰਸੋਂ ਵੀ ਆਏ ਸੀਗੇ?
ਮੈਂ ਪਰਸੋਂ ਵੀ ਆਈ ਸੀਗੀ, ਮੈਂ ਇੱਕ ਦਿਨ ਪਰਸੋਂ ਤੋਂ ਜਾਣੀ ਮਤਲਬ ਸ਼ੁੱਕਰਵਾਰ ਨੂੰ ਆਈ ਸੀਗੀ ਮੈਂ।
ਅੱਛਾ, ਅੱਛਾ।
ਸ਼ੁੱਕਰਵਾਰ ਨੂੰ ਆਈ ਸੀਗੀ ਤੇ ਉਸ ਦਿਨ ਦੀ ਇਹ ਗੱਲ ਹੁੰਦੀ ਪਈ ਆ ਵੀ ਐ ਕਿਹਾ ਮੈਨੂੰ, ਐ ਕਿਹਾ ਵੀ ਭੈਣ ਨੇ ਮਤਲਬ ਚੁਗਲੀਆਂ ਲਾਤੀਆਂ ਤਾਂ ਚਲੀ ਗਈ। ਹੁਣ ਮਾਸੀ ਤੇ ਮੈਨੂੰ ਇਹੀ ਕਹਿੰਦੀ ਆ ਵੀ ਤੂੰ ਚੁਗਲੀਆਂ ਲਾਈਆਂ ਨੇ ਤਾਂ ਚਲੀ ਗਈ। ਮੈਂ ਤਾਂ ਤਾਂ ਆਈ ਸੀਗੀ, ਚੱਲ ਮੈਂ ਕਿਹਾ, ਹੁਣ ਪਰਸੋਂ ਵੀ ਮੈਂ ਆਈ ਸੀ, ਅਸੀਸ ਦਾ ਉਹ ਸੀਗਾ ਵਿਸਾਖੀ ਦਾ ਤਿਉਹਾਰ ਸੀਗਾ।
ਹਾਂ, ਇਹਦਾ ਮੈਂ ਦੇਖਿਆ ਸੀ ਤੁਹਾਡੇ ਪੇਜ ਤੇ ਲਾਈਵ
ਤੇ ਜਦ ਮੈਂ ਆ ਕੇ ਘਰੇ ਦੇਖਿਆ, ਜਦ ਉਹ ਹੈ ਹੀ ਨਹੀਂ ਸੀਗੀ। ਤੇ ਮੇਰੇ ਜਾਣ ਤੋਂ ਬਾਅਦ, ਸ਼ੁੱਕਰਵਾਰ ਜਾਣ ਤੋਂ ਬਾਅਦ 'ਚ ਉਹ ਪਤਾ ਨਹੀਂ ਕਦ ਗਈ ਆ, ਉਹ ਤਾਂ ਮਾਸੀ ਨੂੰ ਪਤਾ। ਤੇ ਮੈਂ ਤਾਂ ਪਰਸੋਂ ਜਦ ਇਹਦੇ ਨਾਲ ਗਈ ਅਸੀਸ ਨਾਲ, ਜਦ ਤਾਂ ਹੈ ਹੀ ਨਹੀਂ ਸੀ ਉਹ।
ਨਹੀਂ, ਅਸੀਸ ਦਾ ਪ੍ਰੋਗਰਾਮ ਤਾਂ ਮੈਂ ਦੇਖਿਆ ਸੀ, ਉਰੋਂ ਤੁਸੀਂ ਵੀ ਗਏ ਸੀ, ਸਤਵੀਰ ਨੇ ਵੀ, ਸਤਵੀਰ ਵੀ ਨੱਚੀ ਸੀ, ਉਹਨੇ ਪਰਫਾਰਮੈਂਸ ਕੀਤੀ ਸੀ, ਉਹ ਤਾਂ ਵਧੀਆ ਸੀ, ਦੇਖੀ ਮੈਂ ਉਹਨਾਂ ਦੀ।
ਹਾਂ।
ਸੋਹਣਾ ਕੀਤਾ ਸੀਗਾ, ਇਹਨੇ ਵੀ ਸੋਹਣਾ ਕੀਤਾ।
ਨਹੀਂ, ਸੁਨੈਨਾ ਭਾਬੀ ਵੀ ਗਈ ਸੀਗੀ ਨਾਲ, ਨਾਲ ਮਾਸੀ ਵੀ ਗਈ ਸੀ, ਸਾਰੇ ਗਏ ਸੀ ਅਸੀਂ।
ਆਹੋ, ਮੈਂ ਗਲੀ 'ਚ ਹੀ ਸੀਗੀ, ਮੈਂ ਜਾਂਦੇ ਦੇਖਿਆ ਸੀ ਇਹਨਾਂ ਨੂੰ, ਆਂਟੀ ਉਹਨਾਂ ਨੂੰ ਸਕੂਟਰੀ ਤੇ ਨਾਲ ਅਸੀਸ ਨੂੰ ਜਾਂਦੇ ਦੇਖਿਆ
ਹਾਂ, ਫਿਰ ਅਸੀਸ ਨੂੰ ਟਰੋਫੀ ਵਗੈਰਾ ਮਿਲੀ ਉੱਥੇ।
ਮੈਂ ਵੀ ਕਿ ਚੰਗੇ ਭਲੇ ਹੱਸਦੇ ਖੇਡਦੇ ਗਏ, ਮੈਨੂੰ ਤਾਂ ਪਤਾ ਹੀ ਨਹੀਂ ਵੀ ਉਹ ਗੁੱਸੇ ਹੋ ਕੇ ਗਈ ਆ, ਦੱਸ ਵੱਡੀ ਭਾਬੀ।
ਮੈਨੂੰ ਵੀ ਇਸ ਚੀਜ਼ ਦਾ ਨਹੀਂ ਨਾ ਪਤਾ ਵੀ ਗੁੱਸੇ ਹੋ ਕੇ ਗਈ ਹੈ। ਮੈਂ ਮਾਸੀ ਨੂੰ ਉਹੀ ਤਾਂ ਪੁੱਛਦੀ ਪਈ ਆ, ਮਾਸੀ ਗੱਲ ਕੀ ਹੋਈ ਆ, ਵੀ ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕਿਹਾ ਹੈਗਾ। ਤੇ ਮੈਂ ਉਹੀ ਭਾਬੀ ਨੂੰ ਦੱਸਦੀ ਆ, ਹੁਣ ਭਾਬੀ ਨੂੰ ਕਿਤੇ ਮਾਸੀ ਆ ਗਈ, ਮਾਸੀ ਕਹਿੰਦੀ ਤੂੰ ਘਰ ਖਰਾਬ ਕਰਦੀ ਪਈ ਆ। ਇਸ ਗੱਲ ਤੇ ਮੈਂ ਗੱਲ ਕਰਦੀ ਪਈ ਸੀ, ਮੈਂ ਕਿਹਾ ਮੈਂ ਕੁਛ ਨਹੀਂ ਕਿਹਾ ਹੈਗਾ।
ਕੋਈ ਨਾ ਆਂਟੀ, ਹੁਣ ਤੁਸੀਂ ਟੈਨਸ਼ਨ ਨਾ ਲਓ, ਰਲ ਕੇ ਰਿਹਾ ਕਰੋ, ਕੋਈ ਨਾ, ਫਿਰ ਵੀ ਚੱਲ ਘਰ ਦੀ ਦੀਦੀ ਤੁਸੀਂ ਵੀ ਕੋਈ ਨਾ ਆਇਆ ਕਰੋ, ਪਰ ਰਲ ਕੇ ਰਹਿ
ਨਹੀਂ, ਫਿਰ ਜੇ ਮੇਰੇ ਤੇ ਇਹੋ ਜਿਹੇ ਇਲਜ਼ਾਮ ਲਗਾਉਣਗੇ, ਫਿਰ ਤਾਂ ਮੈਂ ਬੰਦਾ ਪਿੱਛੇ ਹਟ ਹੀ ਜਾਂਦਾ।
ਨਹੀਂ, ਪਿੱਛੇ ਤਾਂ ਚੱਲ ਕਾਹਤੋਂ ਹਟਣਾ ਵਾ, ਘਰ ਦੀ ਕੁੜੀ ਆ, ਫਿਰ ਵੀ ਚੱਲ ਮਾਸੀ ਦੀਆਂ ਧੀਆਂ।
ਥੋੜਾ ਬੜਾ ਤਾਂ ਨਾ ਗਾਹਾਂ ਆਪਣੇ ਬੱਚਿਆਂ ਤੇ ਵਿਸ਼ਵਾਸ ਤੁਸੀਂ ਕਰ ਸਕਦੇ ਹੋ।
ਜੇ ਕੋਈ ਗੱਲ ਹੁੰਦੀ ਹੈ ਤਾਂ ਸਾਹਮਣੇ ਜਦ ਮਰਜ਼ੀ ਤੁਸੀਂ ਮੈਨੂੰ ਸਾਹਮਣੇ ਕਰ ਲਓ, ਮੈਨੂੰ ਤਾਂ ਕੋਈ ਡਰ ਨਹੀਂ ਹੈਗਾ।
ਚੱਲ ਕੋਈ ਨੀ ਦੀਦੀ, ਤੁਸੀਂ ਵੀ ਐ ਕਰਿਆ ਕਰੋ ਨਾ ਵੀ ਸਾਹਮਣੇ ਚਲ ਆਂਟੀ ਨੂੰ ਕੋਲ ਬਿਠਾ ਲਿਆ ਕਰੋ, ਚੱਲ ਇਕੱਠੇ ਬਹਿ ਕੇ ਗੱਲਾਂ ਮਾਰਦੇ ਆ।
ਨਹੀਂ, ਜਦ ਮਰਜ਼ੀ ਬੈਠ ਜਾਣ, ਕਿਤੇ ਉਹ ਅੱਗੇ ਪਿੱਛੇ ਗਏ ਵੀ ਹੁੰਦੇ ਨੇਗੇ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ, ਚਲੋ ਉਹ ਤਾਂ ਕੰਮ ਜਾਣਾ ਹੀ ਪੈਂਦਾ ਬੰਦੇ ਨੂੰ।
ਗਾਹਾਂ ਨੂੰ ਮੈਂ ਫੋਨ ਕਰਕੇ ਆ ਜਾਇਆ ਕਰੂੰਗੀ, ਬਸ ਸਿੱਧੀ ਜੀ ਗੱਲ ਇਹ ਆ ਵੀ ਮੈਂ ਫੋਨ ਕੀਤਾ, ਫੋਨ ਕਰਕੇ
ਨਹੀਂ ਚੱਲ ਕੋਈ ਨਾ, ਤਾਂ ਕੀ ਹੈ, ਤੁਹਾਡਾ ਆਪਣਾ ਘਰ ਆ ਫਿਰ ਵੀ, ਚੱਲ ਕੁੜੀਆਂ ਦਾ ਵੀ ਤਾਂ ਘਰ ਹੁੰਦਾ ਹੀ ਆ। ਕੋਈ ਨੀ ਦੀਦੀ, ਤੁਹਾਡਾ ਆਪਣਾ ਹੀ ਘਰ ਆ ਤੇ ਕੁੜੀਆਂ ਵੀ ਤਾਂ, ਤੁਸੀਂ ਵੀ ਤਾਂ ਆਪਣੇ ਘਰ ਦੀ ਕੁੜੀ ਹੋ, ਇਹ ਤਾਂ ਕੋਈ ਚੱਕਰ ਗੱਲ ਨਹੀਂ ਹੈਗੀ ਗੁੱਸੇ ਕਾਹ ਤੋਂ ਹੋਣਾ।
ਨਹੀਂ ਭਾਬੀ, ਮੇਰੀ ਗੱਲ ਸੁਣੋ, ਘਰ ਦੀ ਕੁੜੀਆਂ ਵਾਲਾ ਰਹਿ ਗਿਆ ਜਿਵੇਂ ਮੇਰੇ ਤੇ ਇਲਜ਼ਾਮ ਲਾਏ ਨੇਗੇ, ਇੱਕਣ ਘਰ ਦੀਆਂ ਕੁੜੀਆਂ ਨਾਲ ਕੀਤਾ ਜਾਂਦਾ ਹੈਗਾ ਜਿਵੇਂ ਇਹ ਕਰਦੇ ਨੇ ਹੁਣ ਤੁਸੀਂ ਮੈਨੂੰ।
ਹੂੰ। ਚੱਲ ਆਂਟੀ ਕੋਈ ਨਾ ਤੁਸੀਂ
ਮੇਰੀ ਗੱਲ ਸੁਣੋ, ਜਦ ਹੁਣ ਤੁਹਾਨੂੰ ਮੈਂ ਇਹੀ ਕਹਿੰਦੀ ਆ ਵੀ ਘਰ ਦੇ ਹੁਣ ਤੂੰ ਆਪਣੀ ਹੋ ਕੇ ਗੱਲਾਂ ਕੀਤੀਆਂ, ਠੀਕ ਹੈ ਨਾ? ਚੱਲ ਹੁਣ ਉਹੀ ਗੱਲ ਹੋ ਗਈ ਨਾ ਵੀ ਘਰ ਦਾ ਭੇਤੀ ਲੰਕਾ ਢਾਹੇ।
ਨਹੀਂ, ਉਹ ਤਾਂ ਮੈਂ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੈਗੀ।
ਚੱਲ ਕੋਈ ਨੀ ਆਂਟੀ, ਹੁਣ ਤੁਸੀਂ ਗੱਲ ਛੱਡੋ, ਭਾਬੀ ਨੂੰ ਵੀ ਫੋਨ ਕਰੋ, ਉਹਨੂੰ ਵੀ ਕਹੋ ਕੋਈ ਗੱਲ ਨੀ ਵੀ ਤੇਰਾ ਆਪਣਾ ਘਰ ਆ ਪੁੱਤ, ਤੂੰ ਆਪਣੇ ਘਰ ਆ ਤੇ ਕਿਸੇ ਬਿਨਾਂ ਥੋੜੀ ਰਿਹਾ ਜਾਂਦਾ ਹੁੰਦਾ। ਤੁਸੀਂ ਹੁਣ ਗਲੇ ਮਿਲੋ, ਕੋਈ ਗੱਲ ਨੀ ਦੀਦੀ, ਤੁਸੀਂ ਆਣਾ ਹੀ ਆ, ਇਹ ਥੋੜੀ ਆ। ਕੋਈ ਨਾ ਸੁਣਿਆ ਨਾ, ਰਲ ਕੇ ਰਿਹਾ ਕਰੋ, ਕੋਈ ਨੀ। ਚਲੋ ਆਂਟੀ ਮਿਲ ਲਓ, ਕੁੜੀ ਹੋਈ ਆ ਘਰ ਦੀ ਆਪਣੀ।
ਚੱਲ ਜੇ ਕੋਈ ਗੱਲ ਹੋ ਵੀ ਗਈ ਆ ਹਨਾ, ਆਪਾਂ ਬੈਠ ਕੇ ਗੱਲ ਕਰ ਲਾਂਗੇ, ਕੋਈ ਗੱਲ ਨਹੀਂ ਹੈਗੀ।
ਹਾਂ, ਉਹ ਤਾਂ ਹੈਗਾ, ਚੱਲ ਕੋਈ ਨੀ।
ਬੀਪੀ ਨਾ ਵਧਾ ਹੁਣ ਮਾਸੀ, ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ।
ਆਂਟੀ ਰੋ ਨਾ, ਕੋਈ ਨਾ, ਕੋਈ ਨੀ, ਬਹਿ ਜਾਓ ਆਂਟੀ।
ਬੈਠ ਜਾ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਹੈਗੀ।
ਹਾਂ,
ਜੇ ਕੋਈ ਗੱਲ ਹੋਊਗੀ ਕੋਈ ਨਹੀਂ, ਦੇਖ ਲਾਂਗੇ।
ਹੋਰ ਚੱਲ ਕੋਈ ਨੀ, ਉਹ ਤਾਂ ਹੈ।
ਐਵੇਂ ਗੁੱਸੇ ਗੁੱਸੇ 'ਚ ਗੱਲ ਤਾਂ ਕੋਈ ਹੋਰ ਆ ਹਨਾ, ਪੈ ਗਈ ਮੇਰੇ ਸਿਰ ਤੇ ਮੰਮੀ ਹੁਣਾਂ ਦੇ ਸਿਰ।
ਹਾਂ, ਚੱਲ ਕੋਈ ਨਾ ਆਂਟੀ, ਇਹ ਵੀ ਘਰ ਦੀ ਕੁੜੀ ਆ ਆਪਣੀ, ਫਿਰ ਕੀ ਹੋ ਗਿਆ, ਚੱਲ ਕੋਈ ਨਾ, ਪਿਆਰ ਨਾਲ ਸਮਝਾ ਲਿਆ ਜਿੱਥੇ ਤੁਹਾਨੂੰ ਲੱਗਿਆ, ਕਿਹੜਾ ਨਾ ਬਗਾਨੀ ਆ।
ਹਾਂ, ਜੇ ਕੋਈ ਮੇਰੇ ਤੋਂ ਹੋ ਵੀ ਗਈ ਆ ਤਾਂ ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਚੱਲ ਮੈਂ ਅੱਗੇ ਵਾਸਤੇ ਨਹੀਂ ਹੈ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ ਕਰੂੰਗੀ।
ਹਾਂ ਹਾਂ ਹਾਂ,
ਮੈਨੂੰ ਵੀ ਪਤਾ ਲੱਗ ਗਿਆ ਵੀ ਹਾਂ ਮੇਰੇ ਉੱਪਰ ਕੋਈ ਗੱਲ ਕੱਲ ਨੂੰ ਆਵੇ ਚੰਗਾ ਤਾਂ ਮੈਂ ਆਪਦੀ ਭਾਈ ਮਾਸੀ ਕੋਲ ਆਇਆ ਕਰੂੰਗੀ, ਭਰਜਾਈਆਂ ਦੇ ਸਾਹਮਣੇ ਬੈਠ ਕੇ ਜੋ ਵੀ ਗੱਲ ਕਰਨੀ ਆ ਮੈਂ ਕਰ ਲਿਆ ਕਰੂੰਗੀ।
ਉਹ ਤਾਂ ਹੈਗਾ ਹੀ ਆ, ਸਹੀ ਗੱਲ ਆ। ਹਾਂਜੀ, ਹਾਂ, ਚੱਲ ਕੋਈ ਨੀ, ਵੱਡੀ ਭਾਬੀ ਨੂੰ ਵੀ ਫੋਨ ਕਰ ਲਿਓ ਕਿ ਭਾਬੀ ਆ ਜਾਓ ਹੁਣ ਹਨਾ।
ਇਹੀ ਆ। ਨਹੀਂ, ਉਹਨੂੰ ਕੋਈ ਗੱਲ ਨਹੀਂ ਹੈਗੀ, ਉਹਦੇ ਨਾਲ ਵੀ ਗੱਲ ਕਰ ਲਾਂਗੇ।
ਹਾਂ ਹਾਂ,
ਤੇ ਹਲੇ ਥੋੜੀ ਜੀ ਉਹ ਤੱਤੇ ਘਾ ਗਈ ਆ ਤੇ ਉਹ ਥੋੜਾ ਗੁੱਸਾ ਢਿੱਲਾ ਹੋ ਜਾਵੇ ਤਾਂ ਫਿਰ ਲਿਆਵਾਂਗੇ ਹਲੇ ਤਾਂ।
ਹੂੰ, ਆਹੋ ਉਹ ਤਾਂ ਹੈਗਾ ਵਾ, ਹੋਰ ਕੀ। ਸੁਣਿਆ ਨਾ, ਚੱਲ ਤੁਸੀਂ ਚਾਹ ਬਣਾਓ ਹੁਣ, ਆਈ ਦੀਦੀ ਨੂੰ ਕਿੰਨੀ ਦੇਰ ਹੋ ਗਈ ਆਈ ਨੂੰ ਨਾ। ਹਾਂ, ਚਾਹ ਬਣਾ ਲਿਓ। ਅਸੀਸ ਪੁੱਤ, ਤੇਰਾ ਪਰਫਾਰਮੈਂਸ ਕਿੱਦਾਂ ਰਿਹਾ? ਸੋਹਣਾ ਸੀਗਾ। ਫਿਰ ਤੈਨੂੰ ਟਰਾਫੀ ਟਰੂਫੀ ਨਹੀਂ ਮਿਲੀ?
ਮਿਲੀ ਆ, ਉਹ ਦੇਖੋ ਪਈ।
ਅੱਛਾ, ਲੈ ਤਾਂ ਪੁੱਤ ਇੰਨੀ ਸੋਹਣੀ ਪਰਫਾਰਮੈਂਸ ਕਰਕੇ ਆਇਆ। ਹੋਰ ਕੀ ਮਿਲਿਆ ਸੀ?
ਚੇਅਰ ਮਿਲੀ ਸੀ।
ਇੱਕ ਚੇਅਰ ਮਿਲੀ ਆ, ਵੈਰੀ ਗੁੱਡ, ਬੜੀ ਸਿਆਣੀ ਕੁੜੀ ਆ।
ਸਾਰੇ ਨਾਲੋਂ ਫਸਟ ਆਈ ਸੀਗੀ।
ਫਸਟ ਆਈ ਸੀ?
ਹਾਂ, ਫਸਟ ਆਈ ਸੀਗੀ।
ਲੈ ਤਾਂ ਲੈ ਸੋਹਣੀ ਆ ਸੁਣਿਆ ਨਾ।
ਜਦ ਇਹਦੇ ਲਈ ਚੇਅਰ ਲੈ ਕੇ ਆਏ ਨਾ, ਬੜੇ ਸਾਰੇ ਖੁਸ਼ ਹੋ ਗਏ ਇੱਕਦਮ। ਪਤਾ ਨਹੀਂ ਕਿੱਥੋਂ ਚੇਅਰ ਲਿਆਂਦੀ ਉਹਨਾਂ ਨੇ ਭਾਬੀ।
ਅੱਛਾ, ਤੇਰੇ ਗੁੱਡ ਗਰਲ ਆ ਨਾ।
ਹਾਂ, ਵਿੱਚ ਨਾ ਬੱਚੇ ਛੋਟੇ ਵੀ ਸੀ, ਉਹ ਮਿਸਟੇਕ ਕਰਦੇ ਪਏ ਸੀ, ਪਰ ਇਹਨੇ ਇੱਕ ਵੀ ਮਿਸਟੇਕ ਉਹਨਾਂ ਦੇ ਪਿੱਛੇ ਲੱਗ ਕੇ ਨਹੀਂ ਕੀਤੀ ਵੀ ਮੇਰੇ ਬਰਾਬਰ ਦੇ ਬੱਚੇ ਸੀਗੇ।
ਨਹੀਂ, ਇਹ ਚ ਟੈਲੈਂਟ ਆ ਕੁੜੀ ਚ।
ਹਾਂ, ਇਹ ਕੋਈ ਮਿਸਟੇਕ ਨਹੀਂ ਕੀਤੀ, ਉਹ ਆਪਣੇ ਉਹ ਤੇ ਨੱਚਦੀ ਰਹੀ ਤੇ ਬੱਚੇ ਨਾ ਇੱਧਰ ਉੱਧਰ ਹੁੰਦੇ ਪਏ ਸੀ, ਬਿਲਕੁਲ ਨਹੀਂ ਹੋਈ ਹੈਗੀ।
ਹਾਂ, ਨਹੀਂ ਮੈਂ ਇਹਨੂੰ ਬਹੁਤ ਪਰਫਾਰਮੈਂਸ ਦੇਖੀਆਂ ਇਹਦੀਆਂ ਗਲੀ 'ਚ ਵੀ, ਜਦੋਂ ਅਸੀਂ ਤੀਆਂ ਤੂਆਂ ਦਾ ਤਿਉਹਾਰ ਕਰਦੇ, ਬਹੁਤ ਸੋਹਣਾ ਗਿੱਧਾ ਗੁੱਧਾ ਪਾਉਂਦੀ ਹੈ ਇਹ ਤਾਂ।
ਹਾਂ, ਮੈਂ ਤਾਂ ਹੈਰਾਨ ਹੀ ਰਹਿ ਗਈ ਕੱਲ ਦੇਖ ਕੇ।
ਕੱਲ ਸਾਰਿਆਂ ਨੂੰ ਨੂੰਹਾਂ ਤੇ ਧੀਆਂ ਇੱਕੋ ਬਰਾਬਰ ਹੁੰਦੀਆਂ ਨੇ, ਸਮਝਣ ਦੀ ਗੱਲ ਹੁੰਦੀ ਆ।
ਗੱਲ ਜੀ ਸਾਰਿਆਂ ਨੂੰ ਸਾਡੇ ਵੱਲੋਂ।
ਕੁੜੀਆਂ ਤੇ ਨੂੰਹਾਂ ਨੂੰ ਰਲ ਕੇ ਪਿਆਰ ਨਾਲ ਰਹਿਣਾ ਚਾਹੀਦਾ ਹੈ।
ਸਾਰਿਆਂ ਨੂੰ ਖੁਸ਼ ਰਹਿਣਾ ਚਾਹੀਦਾ ਹੈ।
ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ।
Subscribe. Thank you.